ਹਰਮੰਦਰ ਸਾਹਿਬ ਦੇ ਆਲੇ ਦੁਆਲੇ ਦੇਹ ਵਪਾਰ ਦਾ ਧੰਦਾ ਜਿਹੜਾ ਹੈ ਚੱਲ ਰਿਹਾ। ਅਗਰ ਤਖਤ ਕੇਸਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਕੁਝ ਮੀਟਰ ਤੇ ਉੱਤੇ ਦੂਰੀ ਦੇ ਉੱਤੇ ਹੀ ਉੱਥੇ ਤੰਬਾਕੂ ਨੋਸ਼ੀ ਦੇ ਨਾਲ ਸੰਬੰਧਿਤ ਹਰ ਪ੍ਰਕਾਰ ਦਾ ਤੰਬਾਕੂ ਇੱਥੇ ਵਿਕ ਰਿਹਾ। ਇੱਕ ਸਾਜ਼ਿਸ਼ ਦੇ ਹੇਠ ਸਾਡੇ ਇਹ ਧਾਰਮਿਕ ਸਥਾਨਾਂ ਦੇ ਆਲੇ ਦੁਆਲੇ ਦੇ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਹੈ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਹਨਾਂ ਨੇ ਵਾਅਦਾ ਕਰਿਆ ਸੀ ਕਿ ਅਸੀਂ ਸਖਤ ਕਾਨੂੰਨ ਬਣਾਉਣਾ, ਪਰੰਤੂ ਹੁਣ ਵੀ ਜਿਸ ਤਰ੍ਹਾਂ ਪਿਛਲੇ ਦਿਨ ਇੱਕ ਬਿੱਲ ਲੈ ਕੇ ਆਏ ਹੈ, ਉਹਦਾ ਇਸ ਤਰ੍ਹਾਂ ਇੱਕ ਟਾਲਣ ਵਾਲੀ ਗੱਲ ਹੈ। ਪਰੰਤੂ ਇਹਨਾਂ ਨੇ 6 ਮਹੀਨੇ ਦਾ ਵਕਫਾ ਦੇ ਦਿੱਤਾ ਕਿ ਇੱਕ ਕਮੇਟੀ ਬਣੇਗੀ, ਉਹਦਾ ਨਿਰੀਖਣ ਕਰੇਗੀ। ਇਹ ਤਾਂ ਇੱਕ ਲਮਕਾਉਣ ਵਾਲੀ ਗੱਲ ਹੈ।
ਇਹ 92 ਸੀਟਾਂ ਜਿਹੜੀਆਂ ਨੇ 9 + 2 = 11 ਵਿੱਚ ਕਨਵਰਟ ਹੋ ਸਕਦੀਆਂ ਨੇ। ਇਸ ਗੱਲ ਦਾ ਮਾਣ ਨਹੀਂ ਕਰਨਾ ਚਾਹੀਦਾ। ਗੁਰੂ ਦੇ ਹੱਥ ਵਿੱਚ ਬਹੁਤ ਕੁਝ ਹੈ ਔਰ ਉਹ 9 + 2 11 ਤੇ ਲਿਆ ਕਰਕੇ ਕੇਜਰੀਵਾਲ ਨੂੰ ਖੜਾ ਕਰ ਸਕਦਾ ਹੈ।
ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਹੈ, ਪਰ ਜੇ ਆਪਾਂ ਦੋ ਨਗਰੀਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਨਾਂ ਨੂੰ ਤਾਂ ਅਸੀਂ ਪਵਿੱਤਰ ਨਹੀਂ ਕਰਾ ਸਕੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰਾ ਦਾਂਗੇ? ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਅੱਜ ਵੀ ਅਸੀਂ ਧਰਨੇ ਦੇ ਰਹੇ ਹਾਂ, ਮੁਜ਼ਾਹਰੇ ਕਰ ਰਹੇ ਹਾਂ ਕਿ ਸਾਡੇ ਜਿਹੜੇ ਬੰਦੀ ਸਿੰਘ ਹੈ ਉਹਨਾਂ ਨੂੰ ਰਿਹਾ ਕੀਤਾ ਜਾਵੇ।
ਸਰਕਾਰਾਂ ਵੱਲੋਂ ਵਿਤਕਰਾ ਕਰਨ ਕਰਕੇ ਹੀ ਉਹ ਸਾਡੇ ਬੰਦੀ ਸਿੰਘਾਂ ਨੂੰ ਬੰਦੀ ਸਿੰਘ ਹੋਣ ਵਾਸਤੇ ਮਜਬੂਰ ਹੋਣਾ ਪਿਆ। ਜਿਹੜੀਆਂ ਵੀ ਭਾਵੇਂ ਸੈਂਟਰ ਦੀ ਸਰਕਾਰ ਹੈ, ਸਟੇਟ ਦੀ ਸਰਕਾਰ ਹੈ, ਉਹ ਸਿੱਖਾਂ ਨਾਲ ਵਿਤਕਰੇ ਕਰਦੀ ਰਹੀ। 550ਵੇਂ ਪ੍ਰਕਾਸ਼ ਦਿਹਾੜੇ 'ਤੇ ਗੁਰੂ ਨਾਨਕ ਦੇਵ ਜੀ ਦੇ ਸੈਂਟਰ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰਿਆ ਸੀ ਇਹੀ ਕਿ ਇਸ ਦਿਹਾੜੇ 'ਤੇ ਅਸੀਂ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣਾ, ਪਰੰਤੂ ਅੱਜ ਤੱਕ ਉਹ ਰਿਹਾ ਨਹੀਂ ਹੋਏ। ਜਿੰਨੇ ਵੀ ਪੰਜਾਬ ਦੇ ਮੁੱਦੇ 'ਤੇ ਜਿਨ੍ਹਾਂ ਨੂੰ ਉਭਾਰ ਕੇ ਇਹਨਾਂ ਨੇ ਸਰਕਾਰ ਬਣਾਈ, ਇਹਨਾਂ ਨੇ ਸਾਰਿਆਂ ਤੋਂ ਮੁੱਖ ਮੋੜ ਲਿਆ, ਕਿਉਂਕਿ ਗੁਰਬਾਣੀ ਦਾ ਅਖਾਣ ਵੀ ਹੈ, ਕੇਤੇ ਲੈ ਲੈ ਮੁੱਕਰ ਪਾਏ। ਸੋ ਇਹ ਵਾਅਦੇ ਕਰਕੇ ਮੁੱਕਰੇ ਹੈ।
ਇਹ ਤਾਂ ਕਹਿੰਦੇ ਆ ਇੱਕ ਰਾਸ਼ਟਰ, ਇੱਕ ਕਾਨੂੰਨ, ਇੱਕ ਦੇਸ਼ ਹੈਗਾ ਏ, ਪਰ ਅੱਜ ਸਿੱਖਾਂ ਨੂੰ ਵੱਖਰੇ ਵੱਖਰੇ ਕਾਨੂੰਨ ਦਾ।
ਬਿਲਕੁਲ ਨਹੀਂ ਜੀ, ਸਿੱਖਾਂ ਵਾਸਤੇ ਕਾਨੂੰਨ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ ਹੈ। ਜੇ ਉਹ ਕਾਨੂੰਨ ਸਿੱਖਾਂ ਨੂੰ ਬਰਾਬਰ ਦਾ ਹੱਕ ਦਿੰਦਾ ਤਾਂ 1984 'ਚ ਸਿੱਖਾਂ ਦਾ ਹੋਏ ਕਤਲਾਮ ਦਾ ਇਨਸਾਫ ਮਿਲਦਾ, ਅੱਜ ਤੱਕ ਇਨਸਾਫ ਨਹੀਂ ਮਿਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਾਈ ਜਗਤਾਰ ਸਿੰਘ ਹਵਾਰਾ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦੇਣ ਵਾਸਤੇ, ਦਰਜਾ ਦੇਣ ਵਾਸਤੇ। ਸਾਡੇ ਨਾਲ ਕਮੇਟੀ ਦੇ ਜਿਹੜੇ ਅਹੁਦੇਦਾਰ ਨੇ ਹਾਜ਼ਰ ਨੇ। ਭੁਪਿੰਦਰ ਸਿੰਘ ਜੀ, ਕੀ ਲੱਗਦਾ ਤੁਹਾਨੂੰ, ਜਿਸ ਤਰੀਕੇ ਨਾਲ ਅੱਜ ਮੀਟਿੰਗ ਕੀਤੀ ਗਈ ਆ, ਮੰਗ ਕੀਤੀ ਗਈ ਹੈ ਕਿ ਦੋਵੇਂ ਸ਼ਹਿਰਾਂ ਨੂੰ ਜਿਹੜਾ ਇਹ ਪਵਿੱਤਰਤਾ ਦਾ ਦਰਜਾ ਦਿੱਤਾ ਜਾਵੇ, ਸਰਕਾਰਾਂ ਭਾਵੇਂ ਪਿਛਲੀਆਂ ਰਹੀਆਂ ਹੋਣ, ਭਾਵੇਂ ਹੁਣ ਦੀ ਹੋਣ, ਕਿ ਕੋਈ ਵੀ, ਜੇ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ, ਭਾਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ, ਬੀਤੇ ਦਿਨੀ ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਕਿ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਨਜ਼ਦੀਕੀ ਹੋਟਲ ਹੈ, ਉੱਥੇ ਹੋਟਲਾਂ ਦੇ ਵਿੱਚ ਗਲਤ ਕੰਮ ਹੁੰਦੇ ਆ, ਬੜੀਆਂ ਵੀਡੀਓ ਵਾਇਰਲ ਹੋਈਆਂ। ਅੱਜ ਲੱਗਦਾ ਨਹੀਂ ਕਿ ਹਾਲਾਤ ਪੰਜਾਬ ਕੋਈ ਵੀ ਸਰਕਾਰ ਹੋਵੇ, ਭਾਵੇਂ ਪਿਛਲੀਆਂ ਸਰਕਾਰਾਂ ਹੁਣ ਦੀਆਂ ਸਰਕਾਰਾਂ, ਕੋਈ ਇਹਦੇ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਮੌਜੂਦਾ ਹਾਲਾਤ ਬੜੇ ਗੰਭੀਰ ਹੁੰਦੇ ਜਾ ਰਹੇ ਆ, ਸਿੱਖ ਸੰਗਤਾਂ ਨੂੰ ਬੜੀ ਠੇਸ ਪਹੁੰਚਦੀ? ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਮੰਗ ਕੀਤੀ ਹੈ, ਪਰ ਸਰਕਾਰਾਂ ਚੋਣਾਂ ਸਮੇਂ ਤਾਂ ਵਾਅਦੇ ਕਰ ਜਾਂਦੀਆਂ, ਪਰ ਬਾਅਦ ਦੇ ਵਿੱਚ ਕੋਈ ਉਹਦੇ ਵੱਲ ਧਿਆਨ ਨਹੀਂ ਦਿੰਦਾ। ਕਿਵੇਂ ਲੱਗਦਾ ਤੁਹਾਨੂੰ?
ਤੁਸੀਂ ਬਿਲਕੁਲ ਠੀਕ ਕਿਹਾ। ਜੇ ਮੈਂ ਦੋ ਸ਼ਹਿਰਾਂ ਦੀ, ਪਵਿੱਤਰ ਸ਼ਹਿਰਾਂ ਦੀ ਗੱਲ ਕਰਾਂ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਾਂ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਦੇਹ ਵਪਾਰ ਦਾ ਧੰਦਾ ਜਿਹੜਾ ਹੈ ਚੱਲ ਰਿਹਾ। ਮੈਂ ਅੰਮ੍ਰਿਤਸਰ ਦਾ ਵਸਨੀਕ ਹਾਂ, ਉੱਥੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਔਰ ਇਸ ਤੋਂ ਵੱਡੀ ਪੀੜਾ, ਸੰਤਾਪ ਕੋਈ ਨਹੀਂ ਹੋ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਵੀ ਲਾਗੇ ਹੈ, ਹਰਮੰਦਰ ਸਾਹਿਬ ਲਾਗੇ ਹੈ, ਔਰ ਉਹਦੇ ਲਾਗੇ 'ਚ ਆਲੇ ਦੁਆਲੇ ਪ੍ਰਸ਼ਾਸਨ ਕੋਈ ਵੀ ਐਕਸ਼ਨ ਇਸ ਪ੍ਰਕਾਰ ਦਾ ਨਹੀਂ ਲੈ ਰਿਹਾ, ਨੰਬਰ 1। ਨੰਬਰ 2, ਅਗਰ ਤਖਤ ਕੇਸਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਕੁਝ ਮੀਟਰ ਤੇ ਉੱਤੇ ਦੂਰੀ ਦੇ ਉੱਤੇ ਹੀ ਉੱਥੇ ਤੰਬਾਕੂ ਨੋਸ਼ੀ ਦੇ ਨਾਲ ਸੰਬੰਧਿਤ ਹਰ ਪ੍ਰਕਾਰ ਦਾ ਤੰਬਾਕੂ ਉੱਥੇ ਵਿਕ ਰਿਹਾ ਹੈ, ਹਰ ਪ੍ਰਕਾਰ ਦੇ ਗੁਟਕਾ ਵਿਕ ਰਿਹਾ। ਜਿਹੜੀਆਂ ਚੀਜ਼ਾਂ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਵਰਜਿਤ ਨੇ, ਉਹ ਚੀਜ਼ਾਂ ਉੱਥੇ ਵਿਕ ਰਹੀਆਂ ਨੇ। ਔਰ ਇਹ ਸਭ ਕੁਝ ਪ੍ਰਸ਼ਾਸਨ ਨੂੰ ਪਤਾ ਹੈ ਕਿ ਇਹ ਸਭ ਕੁਝ ਇੱਥੇ ਹੋ ਰਿਹਾ ਹੈ, ਸਰਕਾਰ ਨੂੰ ਪਤਾ ਹੈ, ਲੇਕਿਨ ਉਸ ਦੇ ਬਾਵਜੂਦ ਇੱਕ ਸਮਝਾਂਗੇ ਇੱਕ ਸਾਜ਼ਿਸ਼ ਦੇ ਹੇਠ ਸਾਡੇ ਇਹ ਧਾਰਮਿਕ ਸਥਾਨਾਂ ਦੇ ਆਲੇ ਦੁਆਲੇ ਦੇ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ। ਮੈਂ ਕਹਾਂਗਾ ਸਾਜ਼ਿਸ਼ ਦੇ ਹੇਠ, ਇਹ ਅਚਨਚੇਤ ਨਹੀਂ ਹੋ ਰਹੀਆਂ, ਇਹਦੇ ਪਿੱਛੇ ਇੱਕ ਮਾਫੀਆ ਕੰਮ ਕਰ ਰਿਹਾ ਹੈ ਔਰ ਉਹ ਮਾਫੀਆ ਜਿਹੜਾ ਹੈ ਸਰਕਾਰ ਦੇ ਕੋਲੋਂ ਉਹਦੀ ਪ੍ਰੋਟੈਕਸ਼ਨ ਹੈਗੀ ਹੈ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਧਾਰਮਿਕ ਸਥਾਨਾਂ, ਜਿਹੜੇ ਕਿ ਹਿੰਦੂ ਧਰਮ ਦੇ ਧਾਰਮਿਕ ਸਥਾਨ ਨੇ, ਚਾਹੇ ਉਹ ਮਥੁਰਾ ਹੈ, ਚਾਹੇ ਉਹ ਅਯੋਧਿਆ ਹੈ, ਵਾਰਾਣਸੀ ਹੈ, ਵਰਿੰਦਾਵਨ ਹੈ, ਹਰਿਦੁਆਰ ਹੈ ਜਾਂ ਕੇਦਾਰਨਾਥ ਹੈ, ਬਦਰੀਨਾਥ ਹੈ, ਕੁਰੂਕਸ਼ੇਤਰਾ ਹੈ, ਇੱਥੇ ਜਾ ਕੇ ਤੁਸੀਂ ਵੇਖੋ ਤਾਂ ਜਿਹੜੀਆਂ ਚੀਜ਼ਾਂ ਹਿੰਦੂ ਧਰਮ ਦੇ ਵਿੱਚ ਵੀ ਵਰਜਿਤ ਨੇ, ਫੋਰ ਐਗਜ਼ਾਮਪਲ ਸ਼ਰਾਬ, ਮੀਟ, ਉੱਥੇ ਤੁਹਾਨੂੰ ਕੋਈ ਇਹ ਚੀਜ਼ਾਂ ਲੱਭਣਗੀਆਂ ਨਹੀਂ। ਲੇਕਿਨ ਜਿਹੜੀਆਂ ਚੀਜ਼ਾਂ ਸਿੱਖ ਧਰਮ ਦੇ ਵਿੱਚ ਮਾਸ, ਸ਼ਰਾਬ ਅਤੇ ਤੰਬਾਕੂ, ਇਸ ਚੀਜ਼ਾਂ ਜਿਹੜੀਆਂ ਨੇ ਬੜੇ ਆਰਾਮ ਦੇ ਨਾਲ ਅਵੇਲੇਬਲ ਨੇ। ਪੰਜਾਬ ਨੇ ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ ਨੇ ਇੱਕ ਬਹੁਤ ਵੱਡਾ ਰੋਲ ਪਲੇ ਕੀਤਾ ਹੈ ਭਾਰਤ ਦੀ ਅਜ਼ਮਤ ਨੂੰ ਬਚਾਉਣ ਲਈ, ਹਿੰਦੁਸਤਾਨ ਨੂੰ ਬਚਾਉਣ ਵਾਸਤੇ। ਔਰ ਉਸੇ ਸ਼ਹਿਰ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕਰਨ ਵਾਸਤੇ ਅੱਜ ਅਸੀਂ ਅਨੰਦਪੁਰ ਵਾਸੀ ਹਾਂ। ਕਿਉਂ? ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ। ਅਸੀਂ ਅਨੰਦਪੁਰ ਵਾਸੀ ਹਾਂ। ਅੱਜ ਅਨੰਦਪੁਰ ਵਾਸੀ ਜਿਹੜੇ ਨੇ ਪੁਕਾਰ ਕਰਕੇ ਇਹ ਗੱਲ ਸਰਕਾਰ ਨੂੰ ਕਹਿ ਰਹੇ ਨੇ, ਜਿਹੜਾ ਕਿ ਕੰਮ ਸਰਕਾਰ ਦਾ ਬਣਦਾ ਸੀਗਾ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਮਾਡਲ ਸਿਟੀ ਬਣਾਇਆ ਜਾਂਦਾ, ਇੱਕ ਐਸਾ ਸਿਟੀ ਬਣਾਇਆ ਜਾਂਦਾ ਕਿ ਦੇਸ਼ਾਂ ਵਿਦੇਸ਼ਾਂ ਤੋਂ ਜਿਸ ਵੇਲੇ ਲੋਕ ਆਉਂਦੇ ਤੇ ਇਹ ਕਹਿੰਦੇ ਕਿ ਵੀ ਅਸੀਂ ਆਗਰੇ ਨਹੀਂ ਜਾਣਾ, ਅਸੀਂ ਫਲਾਣੇ ਸ਼ਹਿਰ ਨਹੀਂ ਜਾਣਾ, ਅਸੀਂ ਅਨੰਦਪੁਰ ਸਾਹਿਬ ਜਾਣਾ ਹੈ। ਐਸਾ ਸ਼ਹਿਰ ਬਣਾਉਣ ਦੇ ਵਿੱਚ ਸਾਡੀਆਂ ਸਾਰੀਆਂ ਹਕੂਮਤਾਂ ਜਿਹੜੀਆਂ ਨੇ ਉਹ ਫੇਲ ਰਹੀਆਂ ਨੇ ਔਰ ਸਾਡੇ ਜਿਹੜੇ ਦਿਲ ਨੇ ਉੱਥੇ ਇਹਨਾਂ ਸਰਕਾਰਾਂ ਨੇ ਜ਼ਖਮ ਦਿੱਤੇ ਨੇ।
ਲੱਗਦਾ ਨਹੀਂ ਆਪਾਂ ਦੋ ਸ਼ਹਿਰਾਂ ਦੀ ਗੱਲ ਕੀਤੀ ਹੈ, ਸ਼੍ਰੀ ਚਮਕੌਰ ਸਾਹਿਬ ਵੀ ਪਵਿੱਤਰ ਧਰਤੀ ਹੈ, ਫਤਿਹਗੜ੍ਹ ਸਾਹਿਬ ਪਵਿੱਤਰ ਧਰਤੀ ਹੈ। ਲੱਗਦਾ ਨਹੀਂ ਕਿ ਪੂਰਾ ਪੰਜਾਬ ਉਹ ਪੰਜਾਬ ਹੈਗਾ ਏ ਜਿੱਥੇ ਸਾਡੇ ਹਜ਼ਾਰਾਂ ਹੀ ਜਿਹੜੇ ਹੈ ਨੌਜਵਾਨ ਸ਼ਹੀਦ ਹੋਏ ਹੈ, ਹਜ਼ਾਰਾਂ ਹੀ ਜਿਹੜੇ ਲੋਕ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਹੈ, ਕਿ ਪੂਰੇ ਸੂਬੇ ਨੂੰ ਜਿਵੇਂ ਗੁਜਰਾਤ ਦੇ ਵਿੱਚ ਜਿਹੜਾ ਬਿਲਕੁਲ ਦਾਰੂ ਬੈਨ ਹੈਗੀ ਆ, ਪੰਜਾਬ ਦੇ ਵਿੱਚ ਵੀ ਇੱਦਾਂ ਦਾ ਹੋਣਾ ਚਾਹੀਦਾ?
ਇਹ ਗੱਲ ਅਸੀਂ ਅੰਮ੍ਰਿਤਸਰ ਤੋਂ ਵੀ ਉਠਾਈ ਸੀਗੀ ਕਿ ਪੰਜਾਬ ਇੱਕ ਐਸਾ ਸੂਬਾ ਹੈ ਜਿਹਦੇ ਵਿੱਚ ਜੋ ਮੌਜੂਦਾ ਪੰਜਾਬ ਹੈ, 10 ਪਾਤਸ਼ਾਹੀਆਂ ਜਿਹੜੀਆਂ ਦਸਾਂ ਪਾਤਸ਼ਾਹੀਆਂ ਨੇ, ਦਸਾਂ ਪਾਤਸ਼ਾਹੀਆਂ ਵਿੱਚੋਂ 7 ਪਾਤਸ਼ਾਹੀਆਂ ਦਾ ਪ੍ਰਕਾਸ਼ ਮੌਜੂਦਾ ਪੰਜਾਬ ਦੇ ਵਿੱਚ ਹੋਇਆ ਹੈ। ਪਹਿਲੀ ਪਾਤਸ਼ਾਹੀ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਅਤੇ 10ਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਛੱਡ ਕੇ ਬਾਕੀ ਦੇ 7 ਗੁਰੂ ਸਾਹਿਬਾਨ ਦਾ ਪ੍ਰਕਾਸ਼ ਜਿਹੜਾ ਹੈ ਉਹ ਮੌਜੂਦਾ ਪੰਜਾਬ ਦੇ ਵਿੱਚ ਹੋਇਆ। ਲੇਕਿਨ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਗੁਰੂ ਸਾਹਿਬ ਦੇ ਪੈਰ ਪਏ ਨੇ ਔਰ ਇਹਦੇ ਇਲਾਵਾ ਥਾਂ ਥਾਂ ਤੇ ਸ਼ਹੀਦੀਆਂ ਹੋਈਆਂ ਨੇ। ਜਿਵੇਂ ਕਿ ਤੁਸੀਂ ਗੱਲ ਕੀਤੀ ਹੈ, ਚਮਕੌਰ ਸਾਹਿਬ ਦੀ ਗੱਲ ਕੀਤੀ ਹੈ, ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਹੈ, ਥਾਂ ਥਾਂ ਤੇ ਸ਼ਹਾਦਤਾਂ ਹੋਈਆਂ ਨੇ। ਅਸੀਂ ਤਾਂ ਇੱਕ ਸ਼ੁਰੂਆਤੀ ਗੱਲ ਕਰ ਰਹੇ ਹਾਂ। ਵੈਸੇ ਤਾਂ ਪੂਰਾ ਪੰਜਾਬ ਹੀ ਜਿਹੜਾ ਹੈ ਗੁਰੂਆਂ ਦੀ ਧਰਤੀ ਹੈ ਔਰ ਇਸ ਪੂਰੇ ਪੰਜਾਬ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਣਾ ਚਾਹੀਦਾ ਹੈ। ਲੇਕਿਨ ਅਸੀਂ ਸ਼ੁਰੂਆਤੀ ਗੱਲ ਕੀਤੀ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ, ਇਹ ਦੋ ਸ਼ਹਿਰਾਂ ਤੋਂ ਅਸੀਂ ਗੱਲ ਸ਼ੁਰੂ ਕੀਤੀ ਹੈ। ਉਹ ਵੀ ਤਾਂ ਸ਼ੁਰੂ ਕੀਤੀ ਅਸੀਂ ਕਿਉਂਕਿ ਕੇਜਰੀਵਾਲ ਨੂੰ ਯਾਦ ਕਰਾਇਆ ਕਿ ਭਾਈ ਤੁਹਾਡੀਆਂ ਵੀਡੀਓ ਜਿਹੜੀਆਂ ਨੇ YouTube ਦੇ ਉੱਤੇ ਨੈੱਟ 'ਤੇ ਪਈਆਂ ਨੇ, ਜਿਸ ਵੇਲੇ ਕੇਜਰੀਵਾਲ ਨੇ ਕਿਹਾ ਸੀਗਾ ਕਿ ਅਨੰਦਪੁਰ ਸਾਹਿਬ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਡਿਕਲੇਅਰ ਕੀਤਾ ਜਾਏਗਾ। ਅਨੰਦਪੁਰ ਇੱਕ ਐਸਾ ਸ਼ਹਿਰ ਹੈ ਜੋ ਕਿ ਆਮ ਸ਼ਹਿਰਾਂ ਤੋਂ ਵੱਖਰਾ ਸ਼ਹਿਰ ਹੈ। ਇਹ ਗੱਲ ਸਾਨੂੰ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਹੈ।
ਕਿਉਂਕਿ ਅਨੰਦਪੁਰ ਤੋਂ ਕੇਵਲ ਆਨੰਦ ਹੀ ਆਨੰਦ ਹੈ, ਹੋਰ ਕੁਝ ਵੀ ਨਹੀਂ ਹੈ। ਇੱਥੋਂ, ਇਸ ਸ਼ਹਿਰ ਤੋਂ ਜੀਵਨ ਮਿਲਦਾ ਹੈ, ਬਾਕੀ ਸ਼ਹਿਰਾਂ ਤੋਂ ਜੀਵਨ ਨਹੀਂ ਮਿਲਦਾ। ਇਸ ਸ਼ਹਿਰ ਤੋਂ ਜੀਵਨ ਮਿਲਦਾ ਹੈ ਔਰ ਉਹ ਜੀਵਨ ਵੀ ਆਨੰਦਮਈ ਜੀਵਨ ਮਿਲਦਾ ਹੈ। ਇਸ ਕਰਕੇ ਅਨੰਦਪੁਰ ਸਾਹਿਬ ਦੇ ਵਾਸਤੇ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਅਸੀਂ ਹੋਕਾ ਦੇਣ ਵਾਸਤੇ, ਸਰਕਾਰ ਨੂੰ ਜਿਹੜੀ ਕੁੰਭਕਰਨ ਦੀ ਨੀਂਦ ਹੈ ਉੱਥੋਂ ਉਠਾਉਣ ਵਾਸਤੇ ਅਸੀਂ ਆਏ ਹਾਂ। ਔਰ ਯਾਦ ਰੱਖਣਾ, ਇਹ ਕੇਜਰੀਵਾਲ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਗੱਲ ਅਗਾਹ ਕਰ ਰਿਹਾ ਕਿ ਭਾਈ ਇਹ ਗੁਰੂਆਂ ਦੀ ਧਰਤੀ ਹੈ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਇਹ 92 ਸੀਟਾਂ ਜਿਹੜੀਆਂ ਨੇ 9+2 = 11 ਵਿੱਚ ਕਨਵਰਟ ਹੋ ਸਕਦੀਆਂ ਨੇ। ਇਸ ਗੱਲ ਦਾ ਮਾਣ ਨਹੀਂ ਕਰਨਾ ਚਾਹੀਦਾ। ਗੁਰੂ ਦੇ ਹੱਥ ਵਿੱਚ ਬਹੁਤ ਕੁਝ ਹੈ ਔਰ ਉਹ 9+2 11 ਤੇ ਲਿਆ ਕਰਕੇ ਕੇਜਰੀਵਾਲ ਨੂੰ ਖੜਾ ਕਰ ਸਕਦਾ ਹੈ।
ਬਿਲਕੁਲ ਜੀ, ਇਸ ਤੋਂ ਇਲਾਵਾ ਗਿਆਨੀ ਸੁਬੇਗ ਸਿੰਘ ਉਹਨਾਂ ਦੇ ਜਿਹੜੇ ਬ੍ਰਦਰ ਆ, ਉਹ ਵੀ ਸਾਡੇ ਨਾਲ ਹਾਜ਼ਰ ਨੇ। ਕਿਸ ਤਰ੍ਹਾਂ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ, ਪੰਜਾਬ ਦੇ ਵਿੱਚ ਅੱਜ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੀ ਵੱਡਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਗਿਆ ਹੈ, ਪਰ ਜੇ ਆਪਾਂ ਦੋ ਨਗਰੀਆਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਹਨਾਂ ਨੂੰ ਤਾਂ ਅਸੀਂ ਪਵਿੱਤਰ ਨਹੀਂ ਕਰਾ ਸਕੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰਾ ਦਾਂਗੇ? ਕਿਵੇਂ ਦੇਖਦੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਆਪਾਂ ਜਦੋਂ 47 'ਚ ਹਿੰਦੁਸਤਾਨ ਆਜ਼ਾਦ ਹੁੰਦਾ, ਉਹ 'ਚ ਕੁਰਬਾਨੀਆਂ ਸਭ ਤੋਂ ਵੱਧ ਸਿੱਖਾਂ ਦੀਆਂ। ਇਹਨਾਂ ਉਸ ਟਾਈਮ 'ਤੇ ਵੀ ਪੰਜਾਬ ਨਾਲ ਅਤੇ ਸਿੱਖਾਂ ਨਾਲ ਧੋਖਾ ਕੀਤਾ। ਅੱਜ ਵੀ ਉਸੇ ਪੈਟਰਨ 'ਤੇ ਤੁਰੇ ਆਉਂਦੇ ਅਤੇ ਉਸੇ ਤਰ੍ਹਾਂ ਹੀ ਜਿੱਦਾਂ ਹਵਾਰਾ ਸਾਹਿਬ ਨੇ ਦੱਸਿਆ ਕਿ ਸਾਡੇ ਬੱਚੇ ਜਿਹੜੇ ਅੱਜ ਕਿੰਨੇ 30-30 ਸਾਲ ਦੇ ਮੁਕਤ ਆ, ਉਹ ਸਾਨੂੰ ਵਿਤਕਰਾ ਦੱਸਣ ਡਿਆ ਕਿ ਸਾਡੇ ਨਾਲ ਇਹ ਨਜਾਇਜ਼ ਭਾਵ ਕਰਦੇ, ਵਿਤਕਰਾ ਕਰਦੇ ਨੇ। ਇਹ ਪਹਿਲਾਂ ਤੋਂ ਕਰਦੇ ਆਏ ਆ ਅਤੇ ਹੁਣ ਤੱਕ ਕਰਦੇ ਆਏ ਨੇ। ਜਦੋਂ ਗੁਰੂ ਮਹਾਰਾਜ ਜੀ ਨੇ ਇੱਥੋਂ ਹੀ ਆਰੰਭ ਕੇ ਸਾਰਾ ਇਹ ਕੰਮ ਸ਼ੁਰੂ ਕੀਤਾ, ਸ਼ਹੀਦੀ ਪ੍ਰਾਪਤ ਕੀਤੀ, ਬੱਚਿਆਂ ਤੱਕ ਮਾਂ ਬਾਪ ਨੂੰ ਵੀ ਪਤਾ ਸੀਗਾ ਆਹ ਕੁਛ ਹੋਣਾ, ਠੀਕ ਹੈ ਨਹੀਂ। 900 ਸਾਲ ਪੁਰਾਣਾ ਮੁਗਲਾਂ ਦੀਆਂ ਜੜ੍ਹਾਂ ਪੁੱਟ ਕੇ ਅਤੇ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਅਤੇ ਹਿੰਦੂਆਂ ਨੂੰ ਆਜ਼ਾਦ ਕਰਾਇਆ। ਅਤੇ ਉਹ ਇਸ ਕਰਕੇ ਉਦੋਂ ਦਾ ਕਿਰਤਘਣ ਲੋਕ ਨੇ ਜਿਹੜੇ ਭੁੱਲ ਚੁੱਕੇ ਨੇ। ਅਸੀਂ ਇਹ ਫਿਰ ਬੇਨਤੀਆਂ ਕਰਦੇ ਹਾਂ। ਅੱਜ ਅਸੀਂ ਵੇਖਦੇ ਸਾਡੇ ਨਾਲ ਵਿਤਕਰਾ ਪਹਿਲਾਂ ਵੀ ਹੁੰਦਾ ਸੀ, ਹੁਣ ਵੀ ਹੋਇਆ। ਪੰਜਾਬ ਵਿੱਚ ਹਿੰਦੂ ਜਾਂ ਮੁਸਲਮਾਨ ਜਾਂ ਸਭ ਆ, ਸਿੱਖਾਂ ਦੇ ਨਾਲ ਕਰਕੇ ਉਹ ਵੀ ਨਾਲ ਹੀ ਰਗੜੇ ਜਾਣ ਡਏ ਨੇ। ਇਹ ਸਿੱਖੀ ਨੂੰ ਬਰਦਾਸ਼ਤ ਨਹੀਂ ਕਰਦੇ। ਪੁਰਾਣੀ ਗੱਲ ਦੱਸਦਾ, ਇੰਦਰਾ ਗਾਂਧੀ ਦੇ ਵੇਲੇ 11 ਹਾਕੀ ਵਿੱਚ 11 10 ਆਪਣੇ ਸਿੱਖ ਸੀਗੇ ਅਤੇ ਪੁੱਛਦੀ ਆ ਇਹ ਸਾਰੇ ਸਿੱਖ ਹੀ ਕਿਉਂ ਨੇ? ਇੰਨੀ ਐਲਰਜੀ ਆ ਇਹਨਾਂ ਨੂੰ, ਅਜੇ ਕਿ ਵਰਲਡ ਦੇ ਵਿੱਚ ਨਾਂ ਸੀ ਹਾਕੀ ਦਾ। ਇਹ ਕਰਕੇ ਅਸੀਂ ਇਹਨਾਂ 'ਤੇ ਯਕੀਨ ਨਹੀਂ ਕਰਦੇ। ਅਸੀਂ ਕਰਦੇ ਹਾਂ, ਇਹ ਸਾਡੀ ਵੇਖਦੇ ਹਾਂ ਕਿ ਇਹਨਾਂ 'ਚ ਕਿੰਨਾ ਕੁ ਮਾਦਾ ਹੈਗਾ ਸਹਿਣ ਦਾ, ਅਸੀਂ ਬਰਦਾਸ਼ਤ ਕਰਦੇ। ਸਾਡੇ ਲੋਕਾਂ ਨੂੰ ਸਿੱਖੀ ਦੇ ਜਿਹੜੇ ਵਿੱਚ ਆਪਣੇ ਹੋਰ ਆਪਣੀਆਂ ਜਥੇਬੰਦੀਆਂ, ਉਹਨਾਂ ਨੂੰ ਸਮਝਣਾ ਚਾਹੀਦਾ ਹੈ। ਜੇ ਗੁਰੂ ਗੋਬਿੰਦ ਸਿੰਘ, ਗੁਰੂ ਤੇਗ ਬਹਾਦਰ ਸਾਹਿਬ ਦੀ ਕੀਤੀ ਵੀ ਨਹੀਂ ਨਾ ਜਾਣਦੇ, ਤਾਂ ਤੁਹਾਡੇ ਲੰਗਰਾਂ ਲੁੰਗਰਾਂ ਜਿਹੜੀ ਤੁਸੀਂ ਵਾਧੀ ਸੇਵਾ ਕਰਦੇ ਇਹਨਾਂ ਦੇ, ਅਸੀਂ ਬੜੇ ਸਿੱਖ ਹਾਂ, ਜਾਣਦੇ ਤੁਹਾਨੂੰ ਵੀ ਨਹੀਂ ਗੇ। ਇਹ ਕਰਕੇ ਕੋਈ ਅਕਲ ਤੋਂ ਕੰਮ ਲਓ, ਸਿੱਖੋ, ਜਥੇਬੰਦੀਆਂ ਇਕੱਠੀਆਂ ਹੋਣ, ਵਿਤਕਰੇ ਛੱਡ ਕੇ ਇੱਕ ਹੋ ਕੇ ਕਰੀਏ, ਫਿਰ ਅਸੀਂ ਕੁਛ ਨਾ ਕੁਛ ਪ੍ਰਾਪਤ ਕਰ ਸਕਦੇ, ਅਦਰਵਾਈਜ਼ ਸਾਨੂੰ ਕੁਛ ਨਹੀਂ ਮਿਲਣਾ।
ਬਿਲਕੁਲ ਜੀ, ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ ਤਾਂ ਹੀ ਸਾਨੂੰ ਕੁਝ ਮਿਲ ਸਕਦਾ, ਅਦਰਵਾਈਜ਼ ਕੁਝ ਨਹੀਂ ਮਿਲਣਾ। ਸਾਡੇ ਨਾਲ ਜਗਤਾਰ ਸਿੰਘ ਹਵਾਰਾ ਹੋਣਾਂ ਦੇ ਪਿਤਾ ਜੀ ਨਾਲ ਹਾਜ਼ਰ ਨੇ। ਬਾਪੂ ਜੀ, ਕਿਵੇਂ ਲੱਗਦਾ, ਬੜਾ ਲੰਮਾ ਸਮਾਂ ਹੋ ਗਿਆ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਸੰਘਰਸ਼ ਵੀ ਕੀਤੇ ਆ, ਸਰਕਾਰਾਂ ਲੱਗਦਾ ਨਹੀਂ ਹੈ ਸਿੱਖਾਂ ਨਾਲ ਵਿਤਕਰਾ ਕਰਦੀਆਂ ਪਹਿਲਾਂ ਤੋਂ ਹੀ ਆਈਆਂ, ਹੁਣ ਵੀ ਵਿਤਕਰੇ ਹੋ ਰਹੇ ਆ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਅੱਜ ਵੀ ਅਸੀਂ ਧਰਨੇ ਦੇ ਰਹੇ ਹਾਂ, ਮੁਜ਼ਾਹਰੇ ਕਰ ਰਹੇ ਹਾਂ ਕਿ ਸਾਡੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅੱਜ ਵੀ ਅਸੀਂ ਲੜਾਈਆਂ ਲੜ ਰਹੇ ਹਾਂ ਕਿ ਸਾਡੇ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਸਰਕਾਰਾਂ ਵੱਲੋਂ ਵਿਤਕਰਾ ਕਰਨ ਕਰਕੇ ਹੀ ਉਹ ਸਾਡੇ ਬੰਦੀ ਸਿੰਘਾਂ ਨੂੰ ਬੰਦੀ ਸਿੰਘ ਹੋਣ ਵਾਸਤੇ ਮਜਬੂਰ ਹੋਣਾ ਪਿਆ, ਕਿਉਂਕਿ ਉਸ ਟਾਈਮ ਵੀ ਸਾਡੇ ਨਾਲ ਵਿਤਕਰਾ ਕਰਿਆ ਜਾ ਰਿਹਾ ਸੀ। 1947 ਤੋਂ ਬਾਅਦ ਲਗਾਤਾਰ ਜਿਹੜੀਆਂ ਵੀ ਭਾਵੇਂ ਸੈਂਟਰ ਦੀ ਸਰਕਾਰ ਹੈ, ਸਟੇਟ ਦੀ ਸਰਕਾਰ ਹੈ, ਉਹ ਸਿੱਖਾਂ ਨਾਲ ਵਿਤਕਰੇ ਕਰਦੀ ਰਹੀ। 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿਉਂਕਿ ਸਰਕਾਰਾਂ ਜਦੋਂ ਬਣਦੀਆਂ ਰਹੀਆਂ ਵਾਅਦੇ ਵੀ ਕਰਦੀਆਂ ਰਹੀਆਂ। 550ਵੇਂ ਪ੍ਰਕਾਸ਼ ਦਿਹਾੜੇ 'ਤੇ ਗੁਰੂ ਨਾਨਕ ਦੇਵ ਜੀ ਦੇ ਸੈਂਟਰ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰਿਆ ਸੀ। ਇਹੀ BJP ਦੀ ਸਰਕਾਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਉਹਨਾਂ ਨੇ ਐਲਾਨ ਕਰਿਆ ਸੀ ਕਿ ਇਸ ਦਿਹਾੜੇ 'ਤੇ ਅਸੀਂ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣਾ, ਪਰੰਤੂ ਅੱਜ ਤੱਕ ਉਹ ਰਿਹਾ ਨਹੀਂ ਹੋਏ। ਜੇ ਅੱਜ ਵਾਲੇ ਮੁੱਦੇ ਦੇ ਲਈਏ ਵੀ ਇੱਥੇ ਪਵਿੱਤਰ ਦਰਜਾ ਕਰਾਉਣ ਵਾਸਤੇ, ਕਿਉਂਕਿ ਇਸੇ ਪਵਿੱਤਰ ਧਰਤੀ 'ਤੇ ਇੱਕ ਸਿੱਖ ਕੌਮ ਦੇ ਰੋਸ਼ਨ ਦਿਮਾਗ ਨੇ ਅਨੰਦਪੁਰ ਸਾਹਿਬ ਦਾ ਮਤਾ ਤਿਆਰ ਕਰਿਆ ਸੀ IAS Kapoor Singh ਨੇ, ਜਿਸ 'ਚ ਦਰਜ ਸੀ ਕਿ ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਨੂੰ ਪਵਿੱਤਰ ਦਰਜਾ ਕਰਾਰ ਦਿੱਤਾ ਜਾਵੇ। ਸੋ ਇਹ ਜਿਹੜੀ ਮੰਗ ਹੈ ਲੰਮੇ ਸਮੇਂ ਤੋਂ ਉੱਠਦੀ ਆ ਰਹੀ ਹੈ। ਹੁਣ ਫੇਰ ਇਹਨਾਂ ਨੇ ਜਦੋਂ ਇਹ 2022 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇਹਨਾਂ ਨੇ ਉਸ ਤੋਂ ਪਹਿਲਾਂ ਆਪਣੇ ਇਲੈਕਸ਼ਨ ਮੈਨੀਫੈਸਟੋ 'ਚ ਇਹ ਬਿਲਕੁਲ ਕਰਿਆ ਸੀ ਕਿ ਅਸੀਂ ਇਹਨਾਂ ਨੂੰ ਪਵਿੱਤਰ ਦਰਜਾ ਕਰਾਰ ਦੇਣਾ। ਸੋ ਲੋਕਾਂ ਨੇ ਫਤਵਾ ਦਿੱਤਾ, ਇਹਨਾਂ ਨੂੰ ਇੰਨੀ ਵੱਡੀ ਗਿਣਤੀ 'ਚ ਦਿੱਤਾ ਕਿ ਇਹਨਾਂ ਦੀ ਸਰਕਾਰ ਬਣਾਈ। ਪਰੰਤੂ ਇਹ ਮੁੱਦਾ ਤਾਂ ਕੀ, ਜਿੰਨੇ ਵੀ ਪੰਜਾਬ ਦੇ ਮੁੱਦੇ 'ਤੇ ਜਿਨ੍ਹਾਂ ਨੂੰ ਉਭਾਰ ਕੇ ਇਹਨਾਂ ਨੇ ਸਰਕਾਰ ਬਣਾਈ, ਇਹਨਾਂ ਨੇ ਸਾਰਿਆਂ ਤੋਂ ਮੁੱਖ ਮੋੜ ਲਿਆ, ਕਿਉਂਕਿ ਗੁਰਬਾਣੀ ਦਾ ਅਖਾਣ ਵੀ ਹੈ, ਕੇਤੇ ਲੈ ਲੈ ਮੁੱਕਰ ਪਾਏ। ਸੋ ਇਹ ਵਾਅਦੇ ਕਰਕੇ ਮੁੱਕਰੇ ਹੈ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ, ਭਾਵੇਂ ਇਹ ਪਵਿੱਤਰ ਦਰਜਾ ਕਰਾਰ ਦੇਣ ਦਾ ਮੁੱਦਾ।
ਜਾਂ ਭਾਖੜਾ ਡੈਮ ਦਾ, ਚੰਡੀਗੜ੍ਹ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਹਨਾਂ ਨੇ ਵਾਅਦਾ ਕਰਿਆ ਸੀ ਕਿ ਅਸੀਂ ਸਖਤ ਕਾਨੂੰਨ ਬਣਾਉਣਾ, ਪਰੰਤੂ ਹੁਣ ਵੀ ਜਿਸ ਤਰ੍ਹਾਂ ਪਿਛਲੇ ਦਿਨ ਇੱਕ ਬਿੱਲ ਲੈ ਕੇ ਆਏ ਹੈ, ਉਹਦਾ ਇਸ ਤਰ੍ਹਾਂ ਇੱਕ ਟਾਲਣ ਵਾਲੀ ਗੱਲ ਹੈ। ਦੇਖੋ, ਇਹ ਬਹੁਤ ਗਿਣਤੀ ਇਹਨਾਂ ਦੀ ਹੈ, ਕੋਈ ਵੀ ਆਪੋਜੀਸ਼ਨ ਇਸ ਬਿੱਲ ਦੇ ਪਾਸ ਹੋਣ 'ਚ ਵਿਰੋਧ ਨਹੀਂ ਕਰਦੀ। ਸੋ ਇਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹ ਬਿੱਲ ਪਾਸ ਕਰਕੇ ਭੇਜਣਾ ਚਾਹੀਦਾ ਤਾਂ ਕਿ ਕਾਨੂੰਨ ਬਣੇ, ਪਰੰਤੂ ਇਹਨਾਂ ਨੇ 6 ਮਹੀਨੇ ਦਾ ਵਕਫਾ ਦੇ ਦਿੱਤਾ ਕਿ ਇੱਕ ਕਮੇਟੀ ਬਣੇਗੀ, ਉਹਦਾ ਨਿਰੀਖਣ ਕਰੇਗੀ। ਇਹ ਤਾਂ ਇੱਕ ਲਮਕਾਉਣ ਵਾਲੀ ਗੱਲ ਹੈ। ਸੋ ਇਸ ਕਰਕੇ ਜੇ ਇਹਨਾਂ ਨੇ ਕੀਤੇ ਹੋਏ ਵਾਅਦੇ ਪੂਰੇ ਨਾ ਕੀਤੇ ਤਾਂ ਇਸ ਗੁੱਸੇ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਵੇਗਾ, ਜਿਹੜਾ 2027 ਦੀ ਚੋਣਾਂ 'ਚ ਲੋਕਾਂ ਨੇ ਵੋਟ ਦਾ ਅਧਿਕਾਰ ਵਰਤ ਕੇ ਇਹਨਾਂ ਦੇ ਖਿਲਾਫ ਕਰਨਾ। ਸੋ ਇਸ ਕਰਕੇ
ਬਾਪੂ ਜੀ, ਕਿਵੇਂ ਦੇਖਦੇ ਹੋ, ਪਿੱਛੇ ਰਵਨੀਤ ਸਿੰਘ ਬਿੱਟੂ ਦਾ ਇੱਕ ਬਿਆਨ ਆਇਆ ਸੀ ਕਿ ਜਿਹੜੇ ਬੰਦੀ ਸਿੰਘ ਹੈਗੇ ਆ, ਜੇ ਇਹਨਾਂ ਨੂੰ ਰਿਹਾ ਕਰਨ ਦੀ ਗੱਲ ਆਈ ਤਾਂ ਮੈਂ ਨਹੀਂ ਹੋਣ ਦੇਣਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਰਵਨੀਤ ਬਿੱਟੂ ਸਮੇਂ-ਸਮੇਂ 'ਤੇ ਆਪਣੀ ਬੋਲੀ ਬੋਲਦਾ ਰਿਹਾ, ਕਿਉਂਕਿ ਸਿਆਸੀ ਬੰਦਿਆਂ ਦੀ ਇੱਕ ਚਾਲ ਹੁੰਦੀ ਹੈ। ਜਿਸ ਤਰ੍ਹਾਂ ਦਾ ਹੁਣ ਪਿੱਛੇ ਉਹਨੇ ਇਹਨਾਂ ਦੀ ਰਿਹਾਈ ਵਾਸਤੇ ਵੀ ਕਿਹਾ ਮੈਂ ਕਰਨ ਨੂੰ ਤਿਆਰ ਹਾਂ। ਸੋ ਕਾਨੂੰਨ ਹੈ ਜਿਹੜਾ, ਜੇ ਆਪਾਂ ਕਾਨੂੰਨ ਦੀ ਗੱਲ ਕਰੀਏ, ਡੈਮੋਕ੍ਰੇਸੀ ਰਾਜ 'ਚ ਸਾਰਿਆਂ ਨੂੰ ਬਰਾਬਰਤਾ, ਅੱਜ ਉਹ ਕਾਨੂੰਨ ਕਹਿੰਦਾ ਵੀ
ਲੱਗਦਾ ਨਹੀਂ ਬਾਪੂ ਜੀ ਕਿ ਅੱਜ ਸਿੱਖਾਂ ਨੂੰ ਬਰਾਬਰਤਾ ਨਹੀਂ ਮਿਲ ਰਹੀ? ਇਹ ਤਾਂ ਕਹਿੰਦੇ ਆ ਇੱਕ ਰਾਸ਼ਟਰ, ਇੱਕ ਕਾਨੂੰਨ, ਇੱਕ ਦੇਸ਼ ਹੈਗਾ ਏ, ਪਰ ਅੱਜ ਸਿੱਖਾਂ ਨੂੰ ਵੱਖਰੇ ਵੱਖਰੇ ਕਾਨੂੰਨ ਦਾ।
ਬਿਲਕੁਲ ਨਹੀਂ ਜੀ, ਸਿੱਖਾਂ ਵਾਸਤੇ ਕਾਨੂੰਨ ਹੋਰ ਹੈ, ਬਹੁ ਗਿਣਤੀ ਵਾਸਤੇ ਹੋਰ ਹੈ। ਜੇ ਉਹ ਕਾਨੂੰਨ ਸਿੱਖਾਂ ਨੂੰ ਬਰਾਬਰ ਦਾ ਹੱਕ ਦਿੰਦਾ ਤਾਂ 1984 'ਚ ਸਿੱਖਾਂ ਦਾ ਹੋਏ ਕਤਲਾਮ ਦਾ ਇਨਸਾਫ ਮਿਲਦਾ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਸੋ ਇਸੇ ਤਰ੍ਹਾਂ ਸਾਡੇ ਬੰਦੀ ਸਿੰਘਾਂ ਦਾ, ਭਾਵੇਂ ਦੂਜੇ ਪਾਸੇ ਕੋਈ ਸੌਦਾ ਸਾਧ ਵਰਗਾ ਕਰਦਾ, ਉਹਨੂੰ ਪਰੋਲਾਂ ਮਿਲ ਰਹੀਆਂ, ਉਹਨੂੰ ਰਿਹਾਈਆਂ ਕੀਤੀ ਜਾ ਰਹੀਆਂ। ਸੋ ਇਸ ਕਰਕੇ ਇਹ ਕਾਨੂੰਨ ਹੈ ਜਿਹੜਾ ਸਿੱਖਾਂ ਵਾਸਤੇ ਹੋਰ ਹੈ, ਘੱਟ ਗਿਣਤੀਆਂ ਵਾਸਤੇ ਹੋਰ ਹੈ ਅਤੇ ਬਹੁ ਗਿਣਤੀ ਵਾਸਤੇ ਹੋਰ ਹੈ। ਇਸ ਕਰਕੇ ਸਿੱਖਾਂ ਨਾਲ ਵਿਤਕਰਾ ਕਰਿਆ ਜਾ ਰਿਹਾ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਬਾਪੂ ਜੀ, ਜੇ ਤਾਂ ਅੱਜ ਤੁਸੀਂ ਇਹ ਮੀਟਿੰਗ ਹੋਈ ਹੈ, ਪਵਿੱਤਰਤਾ ਦਾ ਸ਼ਹਿਰ ਦਾ ਦਰਜਾ ਨਹੀਂ ਦਿੱਤਾ ਜਾਂਦਾ, ਤੁਸੀਂ ਪ੍ਰੈਸ ਮੀਟਿੰਗ ਦੇ ਵਿੱਚ ਗੱਲ ਕੀਤੀ ਆ ਕਿ 27 ਤਰੀਕ ਨੂੰ ਫਿਰ ਇੱਕ ਜਿਹੜੀ ਰੈਲੀ ਵੀ ਕੱਢੀ ਜਾਊਗੀ, ਉਹ ਕੀ ਹੈਗਾ ਪ੍ਰੋਗਰਾਮ?
ਦੇਖੋ, 27 ਤਰੀਕ ਨੂੰ ਅਸੀਂ ਇੱਥੇ ਹੀ ਇਕੱਠ ਕਰਕੇ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਇੱਕ ਸਾਂਝਾ ਮੁੱਦਾ, ਇਸ 'ਤੇ ਹਰ ਇੱਕ ਜਥੇਬੰਦੀ ਜਿਹੜਾ ਗੁਰੂ ਨਾਨਕ ਨਾਮ ਲੇਵਾ, ਉਹਨੂੰ ਹਰ ਇੱਕ ਨੂੰ ਅਪੀਲ ਹੈ ਸਾਡੀ ਕਿ ਵੱਧ ਤੋਂ ਵੱਧ ਗਿਣਤੀ 'ਤੇ ਇੱਥੇ ਪਹੁੰਚ ਕੇ ਅਸੀਂ ਪ੍ਰੋਟੈਸਟ ਕਰਨਾ ਅਤੇ ਉਹ ਆਵਾਜ਼ ਮੀਡੀਏ ਰਾਹੀਂ ਅਸੀਂ ਦੇਸ਼ ਵਿਦੇਸ਼ ਤੱਕ ਲੈ ਕੇ ਜਾਣੀ ਹੈ ਕਿ ਇੱਕ ਇਹ ਛੋਟੀ ਕਾਮਨ ਮੰਗ ਹੈ, ਸਭ ਦੀ ਸਾਂਝੀ ਮੰਗ ਹੈ, ਸਰਕਾਰ ਇਹਨੂੰ ਪੂਰਾ ਕਰਨ ਵਾਸਤੇ ਤਿਆਰ ਨਹੀਂ, ਤਾਂ ਕਿ ਅਸੀਂ ਇਹਨਾਂ ਨੂੰ ਇਹ 2027 ਤੱਕ ਲਗਾਤਾਰ ਮੰਗ ਜਾਰੀ ਰਹੇਗੀ ਜੇ ਇਹਨਾਂ ਨੇ ਨਾ ਪੂਰੀ ਕਰੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਅੱਜ ਮੀਟਿੰਗ ਇੱਥੇ ਹੋਈ ਹੈ, ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਕਮੇਟੀ ਵੱਲੋਂ ਕੀਤੀ ਗਈ ਆ, ਉਹਨਾਂ ਦਾ ਇੱਕੋ ਗੱਲ ਕਹਿਣੀ ਹੈ ਕਿ ਜੇ 27 ਜੁਲਾਈ ਤੱਕ ਦੋਵੇਂ ਜਿਹੜੇ ਸ਼ਹਿਰ ਹੈਗੇ ਆ, ਅਨੰਦਪੁਰ ਸਾਹਿਬ ਦੀ ਗੱਲ ਕੀਤੀ ਗਈ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਹੈ, ਜੇ ਇਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਨਾ ਦਿੱਤਾ ਗਿਆ ਤਾਂ 27 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਇਕੱਠ ਕਰਕੇ ਇੱਕ ਰੋਸ ਮਾਰਚ ਜਿਹੜਾ ਉਹ ਕੱਢਿਆ ਜਾਵੇਗਾ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।